ਹੋ ਜਾ ਬਈ, ਬੰਦਾ ਪੂਰਾ ਘੈਂਟ ਸੀ, ਠੀਕ ਆ।
ਬਹੁਤ ਚੰਗਾ ਬੰਦਾ ਸੀ।
ਇੱਕ ਤਾਂ ਬੰਦੇ ਨੂੰ ਜਦੋਂ ਸਲਾਉਂਦੇ ਆ ਵੀ ਜਦੋਂ ਕਹਿੰਦੇ ਹੁੰਦੇ ਆ ਵੀ ਬੰਦਾ ਮਰ ਜੇ, ਉਹਨੂੰ ਕਹਿੰਦੇ ਆ ਵੀ ਬਈ ਬੰਦਾ ਬਾਹਲਾ ਚੰਗਾ ਸੀ। ਉਹ ਬੰਦੇ ਨੂੰ ਜਿਉਂਦੇ ਨੂੰ ਵੀ ਕਹਿੰਦੇ ਵੀ ਬੰਦਾ ਘੈਂਟ ਆ।
ਬਹੁਤ ਗਰੀਬਾਂ ਦਾ ਹਮਦਰਦੀ ਸੀ ਜੀ ਬੰਦਾ।
ਬਾਈ, ਗਰੀਬ ਦੇ ਨਾਲ ਖੜਨ ਵਾਲਾ ਬੰਦਾ ਸੀ, ਠੀਕ ਆ ਜੀ। ਤੇ ਉਹ ਮੈਰਿਜ ਉਹਦੀ ਹੋਈ ਵੀ ਨਹੀਂ ਸੀਗੀ, ਠੀਕ ਆ। ਮੈਰਿਜ ਖਨੀ ਉਹਨੇ ਇਹ ਗੱਲੋਂ ਹੀ ਨਹੀਂ ਕਰਾਈ ਵੀ ਕਈ ਵਾਰ ਤੁਹਾਨੂੰ ਪਤਾ ਵੀ ਔਰਤ ਕਹਿ ਦਿੰਦੀ ਆ ਹਨਾ ਵੀ ਰਹਿਣ ਦੋ ਤੁਸੀਂ ਜਾਣ ਨੂੰ, ਪਰ ਨਹੀਂ ਵੀ ਉਹ ਬੰਦੇ ਨੇ ਯਾਰ ਵੀ
ਜਿਹੜੇ ਬੰਦੇ ਨੇ ਮਾਰਿਆ ਜੀ, ਕਤਲ ਕੀਤਾ, ਉਹ 15 ਸਾਲ ਨਾਲ ਰਿਹਾ ਬੰਦਾ, ਮਲੰਗ ਬੰਦਾ।
ਉਹ ਬੰਦਾ ਨਾਲ ਰਿਹਾ ਜਿਹੜਾ 15 ਸਾਲ ਉਹ ਬੰਦੇ ਨੇ ਉਹਦੇ ਨਾਲ ਖਾਧਾ ਜੀ।
ਹਾਂ, ਉਹਦਾ ਸਾਥ ਨੇ ਮਾਰਿਆ ਜੀ, ਸਾਥ ਸੀ ਜੀ ਸਰਕਾਰ ਦੀ
ਬਸ
ਇਹ ਸਾਬਕਾ ਸਰਪੰਚ ਸੀਗੇ।
ਸਾਥ।
ਹਾਂਜੀ ਹਾਂਜੀ। ਪਰ ਤੁਸੀਂ ਐਂ ਦੇਖ ਲਓ ਵੀ ਉਹ ਬੰਦਾ ਸਰਪੰਚੀ ਤੋਂ ਲੈ ਕੇ ਵੀ, ਠੀਕ ਹੈ ਜੀ, ਉਹ ਸਾਰੇ ਪਿੰਡ ਨਾਲ ਖੜਦਾ ਸੀ।
ਸਰਪੰਚ ਨਾਲ ਫੁੱਲ
ਜਿੱਥੇ ਕਹਿ ਦਿੰਦੇ ਸੀ ਵੀ ਆਹ ਗੱਲ ਆਈ, ਉੱਥੇ ਉਹ ਭੱਜ ਕੇ ਆਉਂਦਾ ਸੀ। ਉਹਨੇ ਪਿੰਡ ਦਾ ਇੰਨਾ ਵਿਕਾਸ ਕੀਤਾ ਜੀ ਜਿੰਨਾ ਵੀ ਕਹਿ ਦੋ, ਠੀਕ ਹੈ ਜੀ।
ਵੀ ਕੋਈ ਕਰ ਨਹੀਂ ਸਕਦਾ ਜੀ ਪਿੰਡ ਦਾ।
ਇਹ ਜਿਸ ਬੰਦੇ ਨੇ ਗੋਲੀ ਮਾਰੀ ਹੈ, ਇਹਦੇ ਨਾਮ ਵਗੈਰਾ ਕੁਝ ਜਾਣਦੇ ਹੋ ਤੁਸੀਂ?
ਨਾ ਜੀ, ਆਪਾਂ ਐਵੇਂ ਕਹੀ ਜਾਈਏ, ਇਹਦਾ ਨਾਂ ਤਾਂ ਜਾਣਦੇ ਨਹੀਂ, ਠੀਕ ਹੈ ਜੀ, ਪਰ ਉਹ ਨਾਲ ਰਹਿੰਦਾ ਸੀਗਾ ਉਹਦੇ।
ਨਾ ਨਹੀਂ ਜਾਣਦੇ, ਉਹ ਜਾਣਦਾ, ਉਹ ਨਾਲ ਰਹਿੰਦਾ ਸੀ 15 ਸਾਲ ਉਹਦੇ ਨਾਲ ਰਹਿੰਦਾ ਸੀ ਜੀ।
ਅੱਛਾ, ਉਹਨਾਂ ਦੇ ਨਾਲ ਹੀ ਰਹਿੰਦੇ ਸੀ।
ਹਾਂ, ਚਿੱਟਾ ਲਾਉਂਦਾ ਬਈ ਉਹ ਬੰਦਾ, ਠੀਕ ਹੈ ਜੀ,
ਹਾਂ, ਨਾਲ ਹੀ ਰਹਿੰਦਾ ਜੀ ਮਿੱਤਰ ਜੀ, ਚਿੱਟਾ ਲਾਉਂਦਾ, ਨਸ਼ਾ ਕਰਦਾ, ਮਲੰਗ ਬੰਦਾ।
ਮਲੰਗ ਬੰਦਾ ਸਿਰੇ ਦਾ, ਜਿਹੜੇ ਬੰਦੇ ਨੇ ਗੋਲੀ ਮਾਰੀ ਆ। ਪਰ ਜਿਹੜੇ ਬੰਦੇ ਸਰਕਾਰ ਨੇ ਕਰਾਇਆ, ਠੀਕ ਹੈ ਜੀ, ਵੀ ਮੰਨ ਲਓ ਉੱਪਰੋਂ ਹੀ ਆਇਆ, ਉੱਪਰੋਂ ਉਹਨੂੰ ਪੈਸਾ ਧੇਲਾ ਦਿੱਤਾ ਗਿਆ ਹੋਊਗਾ, ਠੀਕ ਹੈ ਜੀ।
ਇਹ ਸਰਕਾਰ ਦੀ ਸਾਥ ਚ ਆ ਜੀ, ਸਾਰਾ ਕੁਝ ਸਰਕਾਰ ਨੇ ਕਰਾਇਆ ਜੀ। ਮਲੰਗ ਬੰਦੇ ਨੂੰ ਪੈਸਾ ਧੇਲਾ ਦਿੱਤਾ ਜੀ।
ਮਤਲਬ ਕਿਤੇ ਨਾ ਕਿਤੇ ਪੋਲੀਟੀਕਲ ਰੀਜ਼ਨ ਨਾਲ ਇਹਦਾ ਕਤਲ ਕਰਾਇਆ ਗਿਆ ਹੈ।
ਹੈ ਜੀ,
ਪੋਲੀਟੀਕਲ ਰੀਜ਼ਨ ਨਾਲ ਇਹਨਾਂ ਦਾ ਕਤਲ ਕਰਾਇਆ ਗਿਆ, ਮਤਲਬ ਰਾਜਨੀਤੀ ਨਾਲ ਜੁੜਦਾ ਦੇਖ ਰਹੇ ਹੋ ਇਸ ਕਤਲ ਨੂੰ?
ਹਾਂ ਜੀ, ਰਾਜਨੀਤੀ ਨਾਲ ਜੁੜ ਸਰਕਾਰ ਨੇ ਸਾਹਿਬ ਮਰਵਾਇਆ ਜੀ।
ਹਾਂ, ਰਾਜਨੀਤੀ ਨਾਲ ਅਸੀਂ ਕਹਿ ਸਕਦੇ ਹਾਂ ਜੀ ਆਪਾਂ, ਠੀਕ ਹੈ ਜੀ।
ਇਹ
ਪਰ ਜਿਹੜੀ ਇਹ ਸਾਜ਼ਿਸ਼ ਸੀ ਵੀ ਤੁਸੀਂ ਐਂ ਮੰਨ ਲਓ ਵੀ ਇਹ ਉੱਪਰੋਂ ਹੀ ਸੀਗੀ। ਜਿਹੜਾ ਬੰਦਾ ਉਹ ਮਲੰਗ ਸੀ, ਜਮਾ ਨਸ਼ੇੜੀ ਬੰਦਾ ਸੀ, ਠੀਕ ਹੈ ਜੀ, ਚਿੱਟਾ ਲਾਉਂਦਾ ਸੀ ਜੀ, ਉਹ ਘਰੇ ਵੀ ਇਕੱਲਾ ਰਹਿੰਦਾ ਸੀ।
ਕੱਲਾ ਰਹਿੰਦਾ ਹੀ ਘਰੇ, ਘਰੇ ਵੀ ਕੱਲਾ ਰਹਿੰਦਾ ਸੀ।
ਉਹਨੇ ਪੈਸਿਆਂ ਦੇ ਲਾਲਚ ਚ ਆ ਕੇ ਹੀ ਮਾਰਿਆ ਹੋਊਗਾ ਵੀ ਮੈਂ ਚਿੱਟਾ ਚੁੱਟਾ ਲਾਉਂਗਾ, ਉਹਦੇ ਕੋਲੇ ਨਹੀਂ ਹੋਣੇ, ਉਹਨੇ ਆਹ ਗੱਲ ਕਰਕੇ ਉਹਨੂੰ ਮਾਰਿਆ ਜੀ। ਪਰ ਜਿਹੜਾ ਬਹੁਤ ਵੱਡਾ ਘਾਟਾ ਪਾਇਆ ਜੀ ਜਿਹੜਾ ਇਹ ਬੰਦਾ ਮਾਰਤਾ, ਠੀਕ ਹੈ।
ਸਾਡੇ ਪਿੰਡ ਨੂੰ ਬਹੁਤ ਵੱਡਾ ਘਾਟਾ ਪੈ ਗਿਆ ਜੀ।
ਹੁਣ ਇਸ ਵਕਤ ਪਿੰਡ ਵਾਲਿਆਂ ਦੀ ਕੀ ਮੰਗ ਹੈ ਜੀ?
ਪਿੰਡ ਵਾਲਿਆਂ ਦੀ ਮੰਗ ਆ ਜੀ ਵੀ ਇਨਸਾਫ ਮਿਲੇ ਉਹਨੂੰ।
ਮੈਂ ਇਨਸਾਫ ਮਿਲੇ ਜੀ, ਬੰਦੇ ਨੂੰ ਮਾਰਨ ਜਿਹੜਾ ਮਾਰਿਆ ਉਹਦੇ ਵੀ ਗੋਲੀ ਮਾਰਨ।
ਤੁਸੀਂ ਜਿਹੜੇ ਬੰਦੇ ਨੇ ਉਹਨੂੰ ਗੋਲੀ ਮਾਰੀ ਆ ਨਾ, ਉਹਦੇ ਬਰਾਬਰ ਗੋਲੀ ਵੱਜਣੀ ਚਾਹੀਦੀ ਹੈ, ਬਰਾਬਰ ਗੋਲੀ ਵੱਜੇ ਉਹਦੇ, ਫੇਰ ਇਨਸਾਫ ਮਿਲੂਗਾ ਜੀ। ਤੁਸੀਂ ਆਪ ਇਕੱਠ ਹੀ ਦੇਖ ਸਕਦੇ ਹੋ ਵੀ ਉਹ ਬੰਦੇ ਨੇ ਕਿੰਨਾ ਕੁਛ ਕੀਤਾ ਹੋਊਗਾ ਪਿੰਡ ਲਈ, ਠੀਕ ਹੈ ਜੀ।
ਸਾਡਾ ਸਾਰਾ ਪਿੰਡ ਆ ਜੀ ਕਹਿਣਾ।
ਆਹ ਤੁਸੀਂ ਇਕੱਠ ਦੇਖ ਲਓ, ਉਹ ਬੰਦੇ ਦੇ ਪਿੱਛੇ ਹੀ ਖੜੇ ਆ ਇਹ ਸਾਰੇ ਬੰਦੇ, ਠੀਕ ਹੈ ਜੀ। ਬਈ ਬੰਦਾ ਪੂਰਾ ਐ ਟੌਪ ਦਾ ਸੀ।
ਹਾਂ ਜੀ, ਹਾਂ, ਇੱਕੋ ਬੰਦਾ ਸੀ ਜੀ ਇਹ, ਨਾ ਇਹੋ ਜਿਹਾ ਕੋਈ ਜੰਮੇ ਨਾ ਹੈਗਾ ਸੀ,
ਹਾਂ, ਜੰਮਣਾ ਤਾਂ ਹੈ ਨਹੀਂ ਜੀ,
ਹੁਣ ਆਇਆ ਵੀ ਹੈ ਨਹੀਂ ਕੋਈ। ਕਿੰਨੇ
ਆਇਆ ਵੀ ਨਹੀਂ।
ਉਹ ਬੰਦੇ ਨੇ
ਸਰਪੰਚ ਆ ਗਏ,
ਸਾਡੇ ਪਿੰਡ 'ਚ ਇਹੋ ਜਿਹਾ ਕੰਮ ਕਰਾਤਾ ਜੀ, ਕੋਈ ਕਰਾ ਨਹੀਂ ਸਕਦਾ ਸਰਪੰਚ।
ਜੀ ਨਹੀਂ ਕਰਾ ਸਕਦਾ ਜੀ,
ਕਿੰਨੇ ਸਰਪੰਚ ਆਏ ਆਪਣੇ,
ਹਾਂ ਜੀ,
ਬਹੁਤ ਜ਼ਿਆਦਾ ਜੀ।
ਨਾ ਚੱਲਦਾ ਸੀਗਾ, ਦੂਰ ਦੂਰ ਪਿੰਡਾਂ ਤੱਕ ਨਾ ਚੱਲਦਾ।
ਪਰ ਜਿਹੜੀ ਇਹ ਬੰਦੇ ਨੇ ਸਰਪੰਚੀ ਕੀਤੀ ਆ, ਇੱਕ ਤਾਂ ਸਰਕਾਰ ਦੇ ਜ਼ੋਰ ਤੇ ਕਰਦੇ ਹੁੰਦੇ ਆ, ਉਹ ਬੰਦੇ ਨੇ ਹਿੱਕ ਦੇ ਜ਼ੋਰ ਤੇ ਕੀਤੀ ਆ ਵੀ ਮੈਂ ਸਰਪੰਚ ਆ। ਜੇ ਕੋਈ ਉਹਦੇ ਕੋਲੇ ਜਾਂਦਾ ਸੀ, ਉਹਦੀ ਹਮਦਰਦੀ ਕਰਦਾ ਸੀ ਜੀ, ਉਹ ਹਰ ਇੱਕ ਨਾਲ ਖੜਦਾ ਸੀ ਵੀ ਤੁਹਾਨੂੰ ਕੋਈ ਦੁੱਖ ਆ ਉਹਨੂੰ ਦੱਸੋ ਜੀ, ਉਹ ਬੰਦੇ ਦਾ ਹੱਲ ਕਰ ਦਿੰਦਾ।
ਗਰੀਬ ਬੰਦਾ ਕੋਈ ਜਾਂਦਾ ਜੀ ਘਰੇ ਜੀ, ਭਰ ਕੇ ਤੋਰਦਾ ਜੀ ਉਹਨੂੰ।
ਕਿਆ ਬਾਤ ਸੀ ਜੀ ਬੰਦਾ। ਪਰ ਜਿਹੜੀ ਆਹ ਗੱਲ ਕੀਤੀ ਆ ਜੀ, ਇਹ ਬਹੁਤ ਮਾੜੀ ਹੋਈ ਆ ਜੀ। ਅਸੀਂ ਇਧਰੋਂ ਆਏ ਸੀਗੇ।
ਕਤਲ ਕਿੰਨੇ ਕੁ ਵਜੇ ਹੋਇਆ ਮਤਲਬ ਇਹ?
ਕਤਲ ਇਹ 4 4:30 ਦਾ ਸਮਾਂ ਸੀ।
ਇਹ 4 ਕੁ ਦਾ ਸਮਾਂ ਸੀ ਜੀ, 4 ਕੁ ਦਾ, 4:30 ਦਾ ਸਮਾਂ ਸੀ ਜੀ।
ਤੇ ਮਤਲਬ ਉਹਨਾਂ ਦੇ ਨਾਲ ਹੀ ਸੀ ਉਸ ਵਕਤ?
ਉਹਨਾਂ ਦੇ ਨਹੀਂ ਜੀ, ਉਹਨਾਂ ਦੇ ਨਾਲ ਨਹੀਂ ਸੀ।
ਬਾਅਦ
ਜਿਹੜੇ ਵੀ ਮੰਨ ਲਓ ਸਰਪੰਚ ਸਾਹਿਬ ਸੀ, ਇਹ ਪਹਿਲਾਂ ਆਏ ਸੀ ਗੱਡੀ ਤੇ, ਉਹ ਬਾਅਦ ਚ ਆਇਆ ਜੀ। ਹਾਂ, ਕਿਸੇ ਬੰਦੇ ਨੇ ਹੁਣ ਤੁਹਾਨੂੰ ਪਤਾ ਹੀ ਇਨਕੁਆਇਰੀ ਕੀਤੀ ਹੋਊਗੀ ਵੀ ਕਿਤੇ ਕੋਈ ਹੁੰਦਾ ਹੀ ਆਪ ਦਾ ਨਾਲ ਦਾ ਵੀ ਉਹ ਆ ਗਿਆ ਜੀ ਹਨਾ ਜੀ ਦੁਕਾਨ 'ਚ। ਜਦੋਂ ਉਹ ਬੰਦੇ ਨੇ ਐਂ ਕਹਿਤਾ ਜੀ, ਉਹ ਨਾਲ ਦੀ ਨਾਲ ਹੀ ਉਹ ਵੀ ਮਗਰ ਹੀ ਆ ਗਏ ਬੰਦੇ। ਉਹਨਾਂ ਨੇ ਬਸ ਫਿਰ ਉਹਨਾਂ ਦੇ ਗੋਲੀ ਮਾਰ ਕੇ।
ਕਿੰਨੇ ਕੁ ਬੰਦੇ ਆਏ ਸੀ? ਮਤਲਬ ਉਹ ਇਕੱਲਾ ਸੀ ਜਾਂ ਹੋਰ?
ਕੱਲਾ ਸੀ, ਕੱਲਾ ਸੀ।
ਕੱਲਾ ਹੀ ਸੀਗਾ ਜੀ, ਕੱਲਾ ਹੀ ਸੀਗਾ ਜੀ, ਵੱਤ ਹੋਇਆ ਵਾ ਸੀ ਪੂਰਾ ਜੀ, ਠੀਕ ਹੈ ਜੀ। ਚਿੱਟਾ ਚੁੱਟਾ ਲਾ ਕੇ ਉਹਨੇ ਬੰਦੇ ਨੇ ਗੋਲੀ ਮਾਰੀ ਆ ਸੌਖੀ,
ਹਾਂ ਜੀ, ਉਹ ਗੱਡੀ ਉਹਦੀ ਉੱਥੇ ਖੜੀ ਹੈ ਨਹਿਰ ਵਾਲੇ ਪੁਲ ਤੇ ਸਾਡੇ।
ਨਸ਼ੇ ਦੀ ਹਾਲਤ ਵਿੱਚ ਜਾ ਕੇ
ਨਸ਼ੇ ਦੀ ਹਾਲਤ 'ਚ ਮਾਰੀ ਆ ਜੀ। ਹਾਂ, ਨਸ਼ੇ ਦੀ ਹਾਲਤ 'ਚ ਮਾਰੀ ਆ, ਐਵੇਂ ਆਪਾਂ ਕਹੀ ਜਾਈਏ, ਠੀਕ ਹੈ ਜੀ।
ਕਿਉਂ ਜੀ, ਸੂਫੀ ਬੰਦੇ ਦਾ ਦਿਲ ਨਹੀਂ ਪੈਂਦਾ, ਸੂਫੀ ਬੰਦੇ ਤੋਂ ਤਾਂ ਕੁੱਤੇ ਦੇ ਡਾਂਗ ਨਹੀਂ ਵੱਜਦੀ, ਠੀਕ ਹੈ ਜੀ।
ਮਲੰਗ ਬੰਦਾ ਸਿਰੇ ਦਾ ਮਲੰਗ ਸੀ ਜੀ।
ਮਲੰਗ ਬੰਦਾ ਸੀ, ਸਿਰੇ ਦਾ।
ਪਿਓ ਉਹਦਾ ਮਾਤਾ ਦੇ ਮੰਦਿਰ 'ਚ ਰਹਿੰਦਾ, ਘਰ ਵਾਲੀ ਭੱਜੀ ਵੀ ਆ, ਕੱਲਾ ਰਹਿੰਦਾ ਜੀ ਘਰੇ ਮਲੰਗ ਬੰਦਾ।
ਇੱਥੇ ਭੱਜੀ ਵੀ ਆ, ਛੜਾ ਜੀ ਜਮਾਂ।
15 ਸਾਲ ਹੋ ਗਏ ਸਰਪੰਚ ਸਾਹਿਬ ਨਾਲ ਰਹਿੰਦਾ ਸੀ।
ਅੱਛਾ, ਉਹਦਾ ਨਾਮ ਨਹੀਂ ਜਾਣਦੇ?
ਨਾਮ ਅਸੀਂ ਨਹੀਂ ਜਾਣਦੇ, ਜੇ ਨਾਮ ਜਾਣਦੇ ਹੁੰਦੇ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਦੇ।